ਦੁਆਬੇ ਦੇ ਦਿਲ ਜਲੰਧਰ ਦੀ ਕਰਾਂਗੇ। ਜਲੰਧਰ ਲੋਕ ਸਭਾ ਸੀਟ ਜਿਹੜੀ ਕਿ ਕਾਂਗਰਸ ਦਾ ਗੜ੍ਹ ਮੰਨੀ ਜਾਂਦੀ ਸੀ, ਇਸ ਰੀਤ ਨੂੰ, ਇਸ ਧਾਰਨਾ ਨੂੰ ਪਿਛਲੀ ਬਾਈ ਇਲੈਕਸ਼ਨ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੇ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜ ਕੇ ਤੋੜ ਦਿੱਤਾ ਤੇ ਇਸ ਵਾਰ ਨਤੀਜੇ ਕਿਹੋ ਜਿਹੇ ਇਸ ਸੀਟ ਤੋਂ ਰਹਿਣ ਵਾਲੇ ਨੇ ਤੇ ਵੀਡੀਓ ਦੇ ਚਲਦੇ ਚਲਦੇ ਗਰਾਊਂਡ ਰਿਪੋਰਟਸ ਕੀ ਨੇ ਅਤੇ ਪਿਛਲੇ ਅੰਕੜੇ ਕੀ ਨੇ, ਉਹਨਾਂ ਦੇ ਆਧਾਰ ਤੇ ਤੁਹਾਨੂੰ ਉਸ ਕੈਂਡੀਡੇਟ ਦਾ ਨਾਂ ਦੱਸਾਂਗੇ ਜਿਹੜਾ ਕਿ ਪਹਿਲੇ ਜਾਂ ਦੂਜੇ ਸਥਾਨ ਤੇ ਰਹੇਗਾ। ਉਸ ਪਾਰਟੀ ਦੇ ਨਾਂ ਵੀ ਦੱਸਾਂਗੇ, ਉਮੀਦਵਾਰ ਦਾ ਵੀ ਨਾਂ ਦੱਸਾਂਗੇ ਤੇ ਤੁਹਾਡੇ ਨਾਲ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਦੱਸ ਦਈਏ ਕਿ ਕਾਂਗਰਸ ਪਾਰਟੀ ਵੱਲੋਂ Charanjit Singh Channi, BJP ਵੱਲੋਂ ਸੁਸ਼ੀਲ ਕੁਮਾਰ ਰਿੰਕੂ, ਆਮ ਆਦਮੀ ਪਾਰਟੀ ਵੱਲੋਂ ਪਵਨ ਕੁਮਾਰ ਟੀਨੂ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਹਿੰਦਰ ਕੇਪੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਦਿਲਚਸਪ ਗੱਲ ਇਹ ਹੈ ਕਿ ਇਸ ਸੀਟ ਦੇ ਉੱਤੇ ਜਿਹੜੇ ਕੈਂਡੀਡੇਟ ਨੇ, ਜਿਹੜੇ ਪਹਿਲਾਂ ਕਾਂਗਰਸੀ ਸੀ, ਫਿਰ ਆਮ ਆਦਮੀ ਪਾਰਟੀ ਵਾਲੇ ਹੋ ਗਏ ਤੇ ਆਮ ਆਦਮੀ ਪਾਰਟੀ ਤੋਂ ਬੀਜੇਪੀ ਵਾਲੇ ਹੋ ਗਏ, ਉਹ ਸੁਸ਼ੀਲ ਕੁਮਾਰ ਰਿੰਕੂ ਨੇ। ਉਧਰ ਮਹਿੰਦਰ ਕੇਪੀ ਨੇ ਜਿਹੜੇ ਪਹਿਲਾਂ ਕਾਂਗਰਸੀ ਸੀ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਚੋਣ ਮੈਦਾਨ ਦੇ ਵਿੱਚ ਨੇ ਤੇ ਪਵਨ ਕੁਮਾਰ ਟੀਨੂ ਜਿਹੜੇ ਕਿ ਪਹਿਲਾਂ ਅਕਾਲੀ ਦਲ ਦੇ ਹੁੰਦੇ ਸੀ, ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜ ਰਹੇ ਨੇ ਤੇ ਚੋਣ ਮੈਦਾਨ ਦੇ ਵਿੱਚ ਨੇ ਤੇ ਮੁੱਖ ਮੰਤਰੀ 13-0 ਦਾ ਦਾਅਵਾ ਠੋਕ ਰਹੇ ਨੇ ਤੇ ਪਵਨ ਕੁਮਾਰ ਟੀਨੂ ਵੀ ਉਹਨਾਂ ਦੇ ਵਿੱਚੋਂ ਇੱਕ ਨੇ ਕਿ ਜਲੰਧਰ ਅਸੀਂ ਪਵਨ ਕੁਮਾਰ ਟੀਨੂ ਦੇ ਨਾਂ ਤੇ ਜਿੱਤ ਰਹੇ ਹਾਂ। ਤੁਹਾਨੂੰ ਦੱਸਾਂਗੇ ਕਿ ਕਿਹੜਾ ਉਮੀਦਵਾਰ ਇਸ ਸੀਟ ਤੋਂ ਜ਼ਿਆਦਾ ਮਜ਼ਬੂਤ ਮੰਨਿਆ ਜਾਂਦਾ, ਕਿਸ ਦੀ ਜਿੱਤ ਹੋ ਸਕਦੀ ਹੈ ਜਾਂ ਕਿਹੜਾ ਰਨਰ ਅਪ ਰਹਿ ਸਕਦਾ ਹੈ, ਉਹਨਾਂ ਦਾ ਪੂਰਾ ਵੇਰਵਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤੁਹਾਨੂੰ ਕੌਣ ਲੱਗਦਾ ਕਿ ਜਲੰਧਰ ਤੋਂ ਕਿਹੜਾ ਉਮੀਦਵਾਰ ਬਾਜ਼ੀ ਮਾਰ ਸਕਦਾ ਜਾਂ ਤੁਸੀਂ ਕਿਸ ਪਾਰਟੀ ਦੇ ਕਿਹੜੇ ਉਮੀਦਵਾਰ ਨੂੰ ਸਪੋਰਟ ਕਰ ਰਹੇ ਹੋ? ਨਾਲ ਦੀ ਨਾਲ ਤੁਸੀਂ ਕਮੈਂਟ ਜ਼ਰੂਰ ਕਰਦੇ ਜਾਣਾ ਤੇ ਦੱਸਦੇ ਜਾਣਾ ਕਿ ਤੁਸੀਂ ਕਿਸ ਉਮੀਦਵਾਰ ਦੀ ਸਪੋਰਟ ਦੇ ਵਿੱਚ ਇਸ ਵਾਰ ਮੂਡ ਬਣਾਇਆ ਹੋਇਆ। ਤੁਹਾਨੂੰ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਉੱਤੇ ਕਾਂਗਰਸ ਪਾਰਟੀ ਨੇ ਦਾਅ ਖੇਡਿਆ। ਚਰਨਜੀਤ ਸਿੰਘ ਚੰਨੀ ਇੱਕ ਅਜਿਹੇ ਵਿਅਕਤੀ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਕੌਂਸਲਰ ਵੀ ਬਣੇ ਨੇ, ਮੰਤਰੀ ਵੀ ਬਣੇ ਨੇ, ਵਿਧਾਇਕ ਵੀ ਬਣੇ ਨੇ ਤੇ ਮੁੱਖ ਮੰਤਰੀ ਵੀ ਬਣੇ ਨੇ। ਕੌਂਸਲਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦਾ ਸਫ਼ਰ ਚਰਨਜੀਤ ਸਿੰਘ ਚੰਨੀ ਨੇ ਤੈਅ ਕੀਤਾ ਪੰਜਾਬ ਦੇ ਵਿੱਚ। 2002 ਦੇ ਵਿੱਚ ਉਹ ਪ੍ਰਧਾਨ ਵੀ ਬਣਦੇ ਨੇ ਨਗਰ ਨਿਗਮ ਖਰੜ ਦੇ ਅਤੇ ਫਿਰ ਰੂਪਨਗਰ ਤੋਂ ਜਿਹੜਾ, ਸੌਰੀ ਮਾਫ ਕਰਨਾ, ਚਮਕੌਰ ਸਾਹਿਬ ਤੋਂ ਉਹ ਵਿਧਾਇਕ ਵੀ ਕਈ ਵਾਰ ਬਣਦੇ ਨੇ, ਆਜ਼ਾਦ ਤੌਰ ਤੇ ਵੀ ਵਿਧਾਇਕ ਬਣਦੇ ਨੇ ਤੇ ਕਾਂਗਰਸ ਦੀ ਟਿਕਟ ਤੋਂ 12 ਤੇ 17 ਦੇ ਵਿੱਚ ਵੀ ਬਣਦੇ ਨੇ। ਹਾਲਾਂਕਿ 2022 ਦੀ ਇਲੈਕਸ਼ਨ ਦੇ ਵਿੱਚ ਉਹ ਥੋੜੇ ਜਿਹੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਦੇ ਹੀ ਡਾਕਟਰ ਚਰਨਜੀਤ ਸਿੰਘ ਤੋਂ ਚੋਣ ਹਾਰ ਗਏ ਸੀ ਤੇ ਉਹ ਭਦੌੜ ਤੋਂ, ਮਾਲਵੇ ਦੇ ਵਿੱਚ ਭਦੌੜ, ਬਰਨਾਲਾ ਜ਼ਿਲ੍ਹੇ ਦੇ ਭਦੌੜ ਵਿਧਾਨ ਸਭਾ ਪੈਂਦਾ, ਉੱਥੋਂ ਲਾਭ ਸਿੰਘ ਉਗੋਕੇ ਤੋਂ ਵੱਡੇ ਚੋਣ ਅੰਤਰ ਦੇ ਵਿੱਚ ਹਾਰੇ ਸੀ। ਦੋ ਸੀਟਾਂ ਤੋਂ ਉਹ ਲੜ ਰਹੇ ਸੀ ਤੇ ਮੁੱਖ ਮੰਤਰੀ ਦਾ ਚਿਹਰਾ ਵੀ Charanjit Singh Channi ਸੀ, ਪਰ ਕਾਂਗਰਸ ਪਾਰਟੀ ਹੈ ਜਿਹੜੀ ਉਹ 18 ਵਿਧਾਇਕਾਂ ਤੱਕ ਹੀ ਸੀਮਤ ਰਹਿ ਗਈ ਸੀ। ਦੂਜੀ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਮਹਿੰਦਰ ਕੇਪੀ ਦੀ ਕਰ ਲੈਂਦੇ ਆ। ਸ਼੍ਰੋਮਣੀ ਅਕਾਲੀ ਦਲ ਦੇ ਮਹਿੰਦਰ ਕੇਪੀ ਦੇ ਪਿਤਾ ਵੀ ਸਿਆਸਤਦਾਨ ਸਨ ਤੇ ਉਹ ਪੰਜ ਵਾਰ ਵਿਧਾਇਕ ਬਣੇ ਸਨ ਤੇ ਮਹਿੰਦਰ ਕੇਪੀ ਵੀ ਤਿੰਨ ਵਾਰ ਵਿਧਾਇਕ ਬਣੇ ਨੇ ਤੇ 2009 ਦੇ ਵਿੱਚ ਉਹ ਜਲੰਧਰ ਤੋਂ ਜਿਹੜਾ ਐਮਪੀ ਬਣਨ ਦੇ ਵਿੱਚ ਕਾਮਯਾਬ ਰਹਿੰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੁਸ਼ਿਆਰਪੁਰ ਤੋਂ ਵੀ ਉਹਨਾਂ ਨੇ ਦਾਅ ਖੇਡਿਆ ਸੀ, ਪਰ ਉਸ ਦੇ ਵਿੱਚ ਉਹ ਅਸਫਲ ਹੋਏ ਸੀ। ਮਹਿੰਦਰ ਕੇਪੀ ਨੇ ਜਿਹੜੇ ਉਹ ਥੋੜਾ ਸਮਾਂ ਪਹਿਲਾਂ ਹੀ ਕਾਂਗਰਸ ਪਾਰਟੀ ਨੂੰ ਛੱਡ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਨੇ ਤੇ ਮਹਿੰਦਰ ਕੇਪੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਆ। ਉਧਰ ਪਵਨ ਕੁਮਾਰ ਟੀਨੂ ਵੀ ਨੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਦੀ ਟਿਕਟ ਤੋਂ ਜਿਹੜੇ ਵਿਧਾਇਕ ਬਣੇ ਨੇ, ਆਦਮਪੁਰ ਤੋਂ ਉਹ ਵਿਧਾਇਕ ਬਣਦੇ ਰਹੇ ਨੇ। ਚੰਗੀਆਂ ਵੋਟਾਂ ਪਵਨ ਕੁਮਾਰ ਟੀਨੂ ਨੂੰ ਪੈਂਦੀਆਂ ਰਹੀਆਂ ਨੇ ਤੇ ਇਸ ਵਾਰ ਆਮ ਆਦਮੀ ਪਾਰਟੀ ਨੇ ਕੁਝ ਦਿਨ ਪਹਿਲਾਂ ਹੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਅਚਾਨਕ ਜਿਹੜੀ ਉਹਨਾਂ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ, ਕਿਉਂਕਿ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਆਮ ਆਦਮੀ ਪਾਰਟੀ ਨੇ ਜਲੰਧਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ, ਪਰ ਟਿਕਟ ਮਿਲਣ ਦੇ ਬਾਵਜੂਦ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਨੇ ਜਿਹੜੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਆਪਣੀ ਵਿਉਂਤਬੰਦੀ ਬਦਲਣੀ ਪੈਂਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੈਂਡੀਡੇਟ ਪੱਟ ਕੇ ਆਪਣਾ ਕੈਂਡੀਡੇਟ ਪਵਨ ਕੁਮਾਰ ਟੀਨੂ ਨੂੰ ਬਣਾ ਦਿੱਤਾ ਜਾਂਦਾ ਹੈ। ਚੌਥੇ ਨੇ ਬੀਜੇਪੀ ਵੱਲੋਂ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਕਿ ਪਹਿਲਾਂ ਕਾਂਗਰਸੀ ਸੀ, ਕਾਂਗਰਸ ਦੀ ਟਿਕਟ ਤੋਂ ਉਹ ਵਿਧਾਇਕ ਵੀ ਰਹੇ, ਫਿਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਆ, ਸ਼ਾਮਲ ਹੁੰਦੇ ਸਾਰ ਹੀ ਐਮਪੀ ਵੀ ਬਣ ਜਾਂਦੇ ਆ ਤੇ ਆਮ ਆਦਮੀ ਪਾਰਟੀ ਦਾ ਜ਼ੋਰ ਬਹੁਤ ਲੱਗਿਆ ਸੀ ਬਾਈ ਇਲੈਕਸ਼ਨ ਦੇ ਉੱਤੇ। ਤੁਸੀਂ ਵੀਡੀਓ ਬੜੀਆਂ ਦੇਖੀਆਂ ਹੋਣੀਆਂ, ਬੀਜਾਂ ਵਾਲੀਆਂ ਆਈਡੀਆਂ ਵੀ ਫੇਸਬੁੱਕ ਉੱਤੇ ਬੜੀਆਂ ਬਣੀਆਂ ਕਿ ਉਹੀ ਬੀਜਾਂ ਵਾਲੇ, ਕਿਉਂਕਿ ਬੜੇ ਵਿਧਾਇਕ ਸੀ ਜਿਹੜੇ ਆਮ ਆਦਮੀ ਪਾਰਟੀ ਦੇ 2022 ਦੇ ਵਿੱਚ ਜਿੱਤੇ ਸੀ, ਪੱਗਾਂ ਉਤਾਰ ਉਤਾਰ ਕੇ, ਟੋਪੀਆਂ ਲੈ ਲੈ ਕੇ ਜਿਹੜੇ ਵਿਧਾਇਕ ਪਹੁੰਚੇ ਸੀ ਤਾਂ ਜੋ ਪਹਿਚਾਣ ਨਾ ਆ ਸਕੇ ਤੇ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਸੀ, ਕਿਉਂਕਿ ਸੰਗਰੂਰ ਦੀ ਬਾਈ ਇਲੈਕਸ਼ਨ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਹਾਰ ਗਈ ਸੀ। ਸਰਕਾਰ ਬਣਨ ਤੋਂ ਕੁਝ ਸਮਾਂ ਬਾਅਦ ਹੀ ਜਲੰਧਰ ਦੇ ਉੱਤੇ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਸੀ ਤੇ ਹੁਣ ਆਮ ਆਦਮੀ ਪਾਰਟੀ ਵੀ ਇਹ ਕਹਿੰਦੀ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਜਿਤਾਉਣ ਦੇ ਲਈ ਆਮ ਆਦਮੀ ਪਾਰਟੀ ਨੇ ਬਹੁਤ ਜ਼ੋਰ ਲਾਇਆ ਸੀ, ਪਰ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤ ਕੇ ਐਮਪੀ ਬਣੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਉਸ ਤੋਂ ਪਹਿਲਾਂ ਉਹ ਕਾਂਗਰਸ ਪਾਰਟੀ ਦੀ ਟਿਕਟ ਤੋਂ ਵਿਧਾਇਕ ਵੀ ਬਣੇ ਸੀ ਤੇ ਦੂਜੇ ਪਾਸੇ ਉਹ ਐਮਪੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਬਣੇ, ਪਰ ਹੁਣ 2024 ਦੇ ਵਿੱਚ ਉਹ ਬੀਜੇਪੀ ਦੇ ਕੈਂਡੀਡੇਟ ਨੇ। ਉਮੀਦਵਾਰਾਂ ਤੋਂ ਬਾਅਦ ਇਸ ਵਿਧਾਨ ਸਭਾ ਦੇ ਵਿੱਚ ਪੈਂਦੇ ਹਲਕਿਆਂ ਦੀ ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾ ਹਲਕਾ ਫਿਲੌਰ ਆਉਂਦਾ, ਜਿਹੜਾ ਕਿ ਰਿਜ਼ਰਵ ਸੀਟ ਹੈ। ਬਿਕਰਮਜੀਤ ਸਿੰਘ ਚੌਧਰੀ ਚੌਧਰੀ ਪਰਿਵਾਰ ਦੇ ਵਿੱਚੋਂ ਸ਼ਾਮਲ ਨੇ, ਜਿਹੜਾ ਕਿ ਦਬਦਬਾ ਮੰਨਿਆ ਜਾਂਦਾ ਹੈ। ਪਿਛਲੀਆਂ ਜਦ ਤੱਕ ਉਹਨਾਂ ਦੀ ਡੈਥ ਜਿਹੜੇ ਸੰਤੋਖ ਸਿੰਘ ਚੌਧਰੀ ਨੇ ਉਹਨਾਂ ਦੀ ਨਹੀਂ ਹੋਈ ਸੀ, ਉਸ ਤੋਂ ਪਹਿਲਾਂ ਚੌਧਰੀ ਪਰਿਵਾਰ ਲਗਾਤਾਰ ਇੱਥੋਂ ਜਿੱਤਦਾ ਰਿਹਾ ਤੇ ਜਿਹੜੇ ਉਹਨਾਂ ਦੀ ਪਤਨੀ ਸੀਗੇ ਸੰਤੋਖ ਚੌਧਰੀ ਦੀ, ਉਹ ਪਿਛਲੀ ਵਾਰ ਬਾਈ ਇਲੈਕਸ਼ਨ ਲੜੇ ਸੀ ਪਰ ਜਿੱਤ ਹਾਸਲ ਨਹੀਂ ਕਰ ਪਾਈ ਸੀ। ਫਿਲੌਰ ਰਿਜ਼ਰਵ ਸੀਟ ਹੈ ਜਿੱਥੋਂ ਵਿਕਰਮਜੀਤ ਸਿੰਘ ਚੌਧਰੀ ਉਹਨਾਂ ਦੇ ਪੁੱਤਰ ਕਾਂਗਰਸ ਪਾਰਟੀ ਵੱਲੋਂ ਵਿਧਾਇਕ ਨੇ। ਨਕੋਦਰ ਤੋਂ ਇੰਦਰਜੀਤ ਕੌਰ ਮਾਨ ਨੇ ਜਿਹੜੇ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤ ਕੇ ਵਿਧਾਇਕ ਬਣੇ ਤੇ ਸ਼ਾਹਕੋਟ ਹਰਦੇਵ ਸਿੰਘ ਲਾਡੀ ਨੇ ਜਿਹੜੇ ਉਹ ਕਾਂਗਰਸ ਪਾਰਟੀ ਤੋਂ ਵਿਧਾਇਕ ਨੇ ਤੇ ਕਰਤਾਰਪੁਰ ਵੀ ਰਿਜ਼ਰਵ ਸੀਟ ਹੈ ਤੇ ਬਲਕਾਰ ਸਿੰਘ ਆਮ ਆਦਮੀ ਪਾਰਟੀ ਦੀ ਸੀਟ ਤੋਂ ਵਿਧਾਇਕ ਨੇ। ਜਲੰਧਰ ਵੈਸਟ ਹੈ ਜਿਹੜਾ ਉਹ ਵੀ ਰਿਜ਼ਰਵ ਸੀਟ ਹੈ ਤੇ ਸ਼ੀਤਲ ਅੰਗੁਰਾਲ ਜਿਹੜੇ ਕਿ ਅੱਜ ਕੱਲ ਵਿਧਾਇਕ ਨੇ ਤੇ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਹੀ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਹਾਲਾਂਕਿ 2022 ਦੀ ਇਲੈਕਸ਼ਨ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਵਿਧਾਇਕ ਬਣਦੇ ਨੇ। ਲੋਟਸ ਜਿਹੜਾ ਆਇਆ ਸੀ ਉਹ ਉਹਨਾਂ ਦੇ ਵਿੱਚ ਮੁੱਖ ਚਿਹਰਾ ਰਹੇ ਸੀ। ਲੋਟਸ ਦੇ ਨਾਂ ਤੇ ਬੜੀ ਚਰਚਾ ਚੱਲੀ ਸੀ ਕਿ ਲੋਟਸ ਦੇ ਤਹਿਤ ਵਿਧਾਇਕ ਪੱਟੇ ਜਾ ਰਹੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਆਮ ਆਦਮੀ ਪਾਰਟੀ ਨੇ ਬੀਜੇਪੀ ਤੇ ਇਲਜ਼ਾਮ ਲਾਏ ਸੀ। ਉਹਨਾਂ ਦੇ ਚਿਹਰਿਆਂ ਦੇ ਵਿੱਚੋਂ ਇੱਕ ਵੱਡਾ ਚਿਹਰਾ ਸ਼ੀਤਲ ਅੰਗੁਰਾਲ ਸੀ ਤੇ ਅੱਜ ਕੱਲ੍ਹ ਉਹ ਬੀਜੇਪੀ ਦੇ ਵਿੱਚ ਨੇ। ਜਲੰਧਰ ਸੈਂਟਰਲ ਦੀ ਗੱਲ ਕੀਤੀ ਜਾਵੇ ਤਾਂ ਰਮਨ ਅਰੋੜਾ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ। ਜਲੰਧਰ ਨਾਰਥ ਦੇ ਵਿੱਚ ਅਵਤਾਰ ਸਿੰਘ ਜੂਨੀਅਰ ਨੇ ਜਿਹੜੇ ਉਹ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਨੇ, ਮਾਫ ਕਰਨਾ, ਵਿਧਾਇਕ ਨੇ ਤੇ ਜਲੰਧਰ ਕੈਂਟ ਹੈ ਜਿਹੜਾ ਉਹ ਪ੍ਰਗਟ ਸਿੰਘ ਜਿੱਤੇ ਨੇ, ਜਿਹੜੇ ਕਿ ਪ੍ਰਗਟ ਸਿੰਘ ਹਾਕੀ ਖਿਡਾਰੀ ਨੇ, ਕੈਪਟਨ ਰਹੇ ਨੇ ਤੇ ਵੱਡਾ ਪੰਜਾਬ ਦੀ ਸਿਆਸਤ ਦੇ ਵਿੱਚ ਨਾਂ ਆ। ਤੇ ਸੁਖਵਿੰਦਰ ਸਿੰਘ ਕੋਟਲੀ ਆਦਮਪੁਰ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਨੇ, ਜਿਨ੍ਹਾਂ ਨੇ ਪਵਨ ਕੁਮਾਰ ਟੀਨੂ ਨੂੰ ਹਰਾਇਆ ਸੀ ਪਿਛਲੀਆਂ ਇਲੈਕਸ਼ਨ ਦੇ ਵਿੱਚ। ਹਾਲਾਂਕਿ ਚੰਗੀਆਂ ਵੋਟਾਂ ਪਵਨ ਕੁਮਾਰ ਟੀਨੂ ਨੂੰ ਪਈਆਂ ਸੀ, ਪਰ ਸੁਖਵਿੰਦਰ ਕੋਟਲੀ ਅਤੇ ਪਵਨ ਕੁਮਾਰ ਟੀਨੂ ਦਾ ਚੰਗਾ ਮੁਕਾਬਲਾ ਦੇਖਣ ਨੂੰ ਮਿਲਿਆ, ਪਰ ਕੋਟਲੀ ਜਿੱਤਣ ਦੇ ਵਿੱਚ ਕਾਮਯਾਬ ਰਹੇ। ਇਹ ਹਲਕਾ ਵੀ ਕਾਂਗਰਸ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ, ਕਿਉਂਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ 1952 ਤੋਂ ਲੈ ਕੇ 1971 ਤੱਕ ਲਗਾਤਾਰ ਕਾਂਗਰਸ ਇੱਥੇ ਜਿੱਤਦੀ ਰਹੀ ਤੇ ਉਸ ਤੋਂ ਬਾਅਦ 1977 ਦੇ ਵਿੱਚ ਇਕਬਾਲ ਸਿੰਘ ਢਿੱਲੋਂ ਨੇ ਕਾਂਗਰਸ ਦਾ ਜਿਹੜਾ ਜਿੱਤ ਦਾ ਰਥ ਸੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਇਕਬਾਲ ਸਿੰਘ ਢਿੱਲੋਂ ਨੇ ਰੋਕਿਆ। 1977 ਦੇ ਵਿੱਚ ਉਹ ਪਹਿਲੀ ਵਾਰ ਐਮਪੀ ਜਲੰਧਰ ਤੋਂ ਵੰਡ ਦੇ ਵਿੱਚ ਕਾਮਯਾਬ ਰਹਿੰਦੇ ਨੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ 1996 ਦੇ ਵਿੱਚ ਦਰਬਾਰਾ ਸਿੰਘ ਵੀ ਇੱਥੋਂ ਚੋਣ ਜਿੱਤਦੇ ਆ ਤੇ ਜਨਤਾ ਦਲ ਵੱਲੋਂ ਵੀ ਇੱਥੇ ਜਿੱਤਾਂ ਪ੍ਰਾਪਤ ਕੀਤੀਆਂ ਜਾਂਦੀਆਂ ਨੇ। ਇੰਦਰ ਕੁਮਾਰ ਗੁਜਰਾਲ ਜਿਹੜੇ 1999 ਦੇ ਵਿੱਚ ਜਿੱਤਦੇ ਆ ਤੇ ਉਸ ਤੋਂ ਬਾਅਦ 1998 ਦੇ ਵਿੱਚ ਵੀ ਇੰਦਰ ਕੁਮਾਰ ਗੁਜਰਾਲ ਨੇ ਜਿਹੜੇ ਉਹ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਉਸ ਤੋਂ ਬਾਅਦ ਰਾਣਾ ਗੁਰਜੀਤ 2004 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਜਿੱਤਦੇ ਆ, ਮਹਿੰਦਰ ਕੇਪੀ 2009 ਦੇ ਵਿੱਚ ਕਾਂਗਰਸ ਪਾਰਟੀ ਦੀ ਟਿਕਟ ਤੋਂ ਜਿੱਤਦੇ ਆ ਤੇ ਫਿਰ 2014 ਅਤੇ 19 ਦੇ ਵਿੱਚ ਸੰਤੋਖ ਸਿੰਘ ਚੌਧਰੀ। ਇਸ ਤਰੀਕੇ ਦੇ ਨਾਲ ਤੁਸੀਂ ਸਮਝ ਸਕਦੇ ਹੋ ਕਿ ਬਲਵੀਰ ਸਿੰਘ ਜਿਹੜਾ ਜਿੱਤਦੇ ਆ 1999 ਦੇ ਵਿੱਚ, ਰਾਣਾ ਗੁਰਜੀਤ ਸਿੰਘ ਜਿੱਤਦੇ ਆ, ਮਹਿੰਦਰ ਕੇਪੀ, ਸੰਤੋਖ ਸਿੰਘ ਚੌਧਰੀ ਲਗਾਤਾਰ ਬੈਕ ਟੂ ਬੈਕ ਕਾਂਗਰਸ ਜਿੱਤਦੀ ਆ ਰਹੀ ਸੀ। 1999 ਤੋਂ ਲੈ ਕੇ ਸ਼ੁਰੂਆਤੀ ਦੌਰ ਦੀ ਗੱਲ ਕੀਤੀ ਜਾਵੇ, 1952 ਤੋਂ ਲੈ ਕੇ 1971 ਤੱਕ ਜਿੱਤੀ ਤੇ ਫਿਰ 99 ਤੋਂ ਲੈ ਕੇ 19 ਤੱਕ ਜਿੱਤੀ। ਹਾਲਾਂਕਿ ਬਾਈ ਇਲੈਕਸ਼ਨ ਸੀ ਜਿਹੜੀ, ਉਸ ਦੇ ਵਿੱਚ ਹਾਰੀ ਹੈ ਕਾਂਗਰਸ ਤੇ ਜਿਹੜੇ ਸੰਤੋਖ ਚੌਧਰੀ ਦੇ ਪਤਨੀ ਸੀਗੇ, ਉਹ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ ਤੇ ਆਮ ਆਦਮੀ ਪਾਰਟੀ ਵੱਲੋਂ ਟਿਕਟ ਤੇ ਲੜ ਰਹੇ, ਆਮ ਆਦਮੀ ਪਾਰਟੀ ਦੀ ਟਿਕਟ ਤੇ ਲੜ ਰਹੇ ਸੁਸ਼ੀਲ ਕੁਮਾਰ ਰਿੰਕੂ ਜਿੱਤ ਜਾਂਦੇ ਆ। ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੀ ਬਾਈ ਇਲੈਕਸ਼ਨ ਦੇ ਵਿੱਚ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਨੇ, ਉਹ 3,02,279 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ। ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਇਸ ਇਲੈਕਸ਼ਨ ਦੇ ਵਿੱਚ ਲੰਬੇ ਸਮੇਂ ਤੋਂ ਬਾਅਦ ਬਾਈ ਇਲੈਕਸ਼ਨ ਦੇ ਵਿੱਚ ਜਿਹੜੀ ਅਲੱਗ-ਅਲੱਗ ਚੋਣ ਲੜ ਰਹੀ ਸੀ ਤੇ ਕਰਮਜੀਤ ਸਿੰਘ ਚੌਧਰੀ ਨੂੰ, ਜਿਹੜੀ ਚੌਧਰੀ ਪਰਿਵਾਰ ਨਾਲ ਸੰਬੰਧਿਤ ਸੀ ਤੇ ਸੰਤੋਖ ਸਿੰਘ ਚੌਧਰੀ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਕਰਮਜੀਤ ਚੌਧਰੀ ਮੈਦਾਨ ਦੇ ਵਿੱਚ ਉਤਰਦੇ ਆ, 2,43,588 ਵੋਟਾਂ ਉਹਨਾਂ ਨੂੰ ਪੈਂਦੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਵਿੰਦਰ ਸਿੰਘ ਸੁੱਖੀ ਚੋਣ ਮੈਦਾਨ ਦੇ ਵਿੱਚ ਸੀ ਤੇ 1,58,445 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਬੀਜੇਪੀ ਵੱਲੋਂ ਇੰਦਰ ਇਕਬਾਲ ਸਿੰਘ ਅਟਵਾਲ 1,34,800 ਵੋਟਾਂ ਲੈ ਕੇ ਜਾਂਦੇ ਆ ਤੇ ਜਿਹੜੀ ਜਿੱਤ ਆ ਉਹ ਸੁਸ਼ੀਲ ਕੁਮਾਰ ਰਿੰਕੂ ਦੀ ਹੁੰਦੀ ਹੈ। ਤੇ ਉਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ 2019 ਦੇ ਵਿੱਚ 3,85,712 ਵੋਟਾਂ ਨੇ ਜਿਹੜੀਆਂ ਸੰਤੋਖ ਸਿੰਘ ਚੌਧਰੀ ਨੂੰ ਪੈਂਦੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਇਹ ਸੀਟ ਆਉਂਦੀ ਸੀ ਜਦ ਬੀਜੇਪੀ ਅਤੇ ਅਕਾਲੀ ਦਲ ਦਾ ਗੱਠਜੋੜ ਸੀ ਤੇ ਚਰਨਜੀਤ ਸਿੰਘ ਅਟਵਾਲ ਨੇ ਜਿਹੜੇ ਉਹ 3,66,221 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਤੇ ਮਾਰਜਨ ਸੀ ਜਿਹੜਾ ਉਹ 19,491 ਵੋਟਾਂ ਦਾ ਸੀ। ਤੇ 2014 ਦੇ ਵਿੱਚ ਸੰਤੋਖ ਸਿੰਘ ਚੌਧਰੀ ਪਹਿਲੀ ਵਾਰ ਇੱਥੋਂ ਲੜੇ ਸੀ ਤੇ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ ਤੇ 3,80,479 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਵਨ ਕੁਮਾਰ 3,09,498 ਵੋਟਾਂ ਲੈ ਕੇ ਜਾਂਦੇ ਆ। ਆਮ ਆਦਮੀ ਪਾਰਟੀ ਵੱਲੋਂ ਜੋਤੀ ਮਾਨ ਨੇ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਹੁੰਦੇ ਆ ਤੇ 2,54,101 ਵੋਟ ਹੈ ਜਿਹੜੀ ਜੋਤੀ ਮਾਨ ਨੂੰ 2014 ਦੇ ਵਿੱਚ ਪੈਂਦੀ ਹੈ ਤੇ 2019 ਦੇ ਵਿੱਚ ਜਿਹੜਾ ਜੋਰਾ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਤਾਰਿਆ ਸੀ, ਸਿਰਫ ਉਹਨਾਂ ਨੂੰ ਵੋਟਾਂ ਪਈਆਂ ਸੀ 25,467, ਜਦਕਿ 2014 ਦੇ ਵਿੱਚ ਜਲੰਧਰ ਦੇ ਵਿੱਚ ਚੰਗੀਆਂ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪੈਂਦੀਆਂ ਨੇ। ਜੋਤੀ ਮਾਨ ਨੂੰ 2,54,101 ਵੋਟ ਲਿਜਾਣ ਦੇ ਵਿੱਚ ਉਹ ਕਾਮਯਾਬ ਰਹਿੰਦੇ ਆ। 2009 ਦੇ ਵਿੱਚ ਮਹਿੰਦਰ ਕੇਪੀ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਸ ਵਾਰ ਕੈਂਡੀਡੇਟ ਨੇ ਜਲੰਧਰ ਤੋਂ, ਉਹ ਕਾਂਗਰਸ ਪਾਰਟੀ ਦੀ ਟਿਕਟ ਤੋਂ 2009 ਦੇ ਵਿੱਚ ਚੋਣ ਮੈਦਾਨ ਦੇ ਵਿੱਚ ਸੀ ਤੇ ਮਹਿੰਦਰ ਕੇਪੀ ਨੂੰ 4,08,103 ਵੋਟ ਪੈਂਦੀ ਹੈ ਤੇ ਇੱਥੋਂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਸੀਟ ਉੱਤੇ ਉਮੀਦਵਾਰ ਉਤਾਰਿਆ ਜਾਂਦਾ ਹੈ ਹੰਸਰਾਜ ਹੰਸ ਨੂੰ। ਇਸ ਵਾਰ ਬੀਜੇਪੀ ਨੇ ਉਹਨਾਂ ਨੂੰ ਜਿਹੜਾ ਹਲਕਾ ਬਦਲਿਆ ਹੋਇਆ ਤੇ ਉਹਨਾਂ ਨੂੰ ਟਿਕਟ ਦਿੱਤੀ ਹੈ। ਹੰਸਰਾਜ ਹੰਸ ਜਲੰਧਰ ਤੋਂ ਚੋਣ ਲੜੇ ਸੀ 2009 ਦੇ ਵਿੱਚ ਤੇ 3,71,658 ਵੋਟਾਂ ਪਈਆਂ ਸੀ ਤੇ ਜਿਹੜਾ ਮੈਜੋਰਟੀ ਸੀ ਉਸ ਦਾ ਅੰਤਰ ਸੀ 36,445 ਵੋਟਾਂ ਦਾ। ਹੁਣ ਗੱਲ ਉਸ ਕੈਂਡੀਡੇਟ ਦੀ ਕਰ ਲੈਂਦੇ ਹਾਂ ਜਿਹੜਾ ਕਿ ਜਲੰਧਰ ਤੋਂ ਜ਼ਿਆਦਾ ਮਜ਼ਬੂਤ ਮੰਨਿਆ ਜਾ ਰਿਹਾ ਬਾਕੀ ਪਾਰਟੀਆਂ ਦੇ ਮੁਕਾਬਲੇ। ਉਸ ਵਿਅਕਤੀ ਦਾ ਨਾਂ ਹੈ ਚਰਨਜੀਤ ਸਿੰਘ ਚੰਨੀ, ਜੋ ਕਿ ਜਾਂ ਤਾਂ ਜਿੱਤਣਗੇ ਜਾਂ ਰਨਰ ਅਪ ਰਹਿਣਗੇ। ਇਹ ਅਸੀਂ ਜੋ ਗਰਾਊਂਡ ਰਿਪੋਰਟਸ ਆ ਰਹੀਆਂ ਨੇ, ਗਰਾਊਂਡਾਂ ਤੋਂ ਜਿਹੜੀਆਂ ਰਿਪੋਰਟਾਂ ਸਾਡੇ ਕੋਲ ਪਹੁੰਚ ਰਹੀਆਂ ਨੇ ਤੇ ਦੂਜੇ ਪਾਸੇ ਜਿਹੜੇ ਪਿਛਲੇ ਅੰਕੜੇ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਆਧਾਰ ਤੇ ਤੁਹਾਨੂੰ ਦੱਸ ਰਹੇ ਹਾਂ ਕਿ ਜਾਂ ਤਾਂ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿੱਤਣ ਜਾ ਰਹੇ ਨੇ ਜਾਂ ਫਿਰ ਰਨਰ ਅਪ ਰਹਿਣਗੇ। ਪਹਿਲੇ ਦੋ ਸਥਾਨਾਂ ਤੇ ਚਰਨਜੀਤ ਸਿੰਘ ਚੰਨੀ ਜ਼ਰੂਰ ਰਹਿਣਗੇ। ਜੇਕਰ ਤੁਸੀਂ ਸਾਡੇ ਇਸ ਦਾਅਵੇ ਨਾਲ ਇਤਫਾਕ ਨਹੀਂ ਕਰਦੇ ਤਾਂ ਤੁਸੀਂ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਕਮੈਂਟ ਕਰਨੀ ਹੈ। ਤੁਹਾਨੂੰ ਕੀ ਲੱਗਦਾ, ਚਰਨਜੀਤ ਸਿੰਘ ਚੰਨੀ ਕਿੰਨਵੇਂ ਨੰਬਰ ਤੇ ਰਹਿਣਗੇ, ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਹਿੰਦਰ ਕੇਪੀ ਜਿੱਤ ਰਹੇ ਨੇ, ਜਾਂ ਫਿਰ ਆਮ ਆਦਮੀ ਪਾਰਟੀ ਦੇ ਪਵਨ ਕੁਮਾਰ ਟੀਨੂ, ਜਾਂ ਫਿਰ ਬੀਜੇਪੀ ਦੇ ਸੁਸ਼ੀਲ ਕੁਮਾਰ ਰਿੰਕੂ ਚੋਣ ਮੈਦਾਨ ਦੇ ਵਿੱਚ ਫਤਿਹ ਕਰਨ ਦੇ ਵਿੱਚ ਕਾਮਯਾਬ ਰਹਿਣਗੇ? ਤੁਹਾਡੇ ਮੁਤਾਬਕ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਹੈ ਜਿਹੜਾ ਜਲੰਧਰ ਦਾ ਕਿਲ੍ਹਾ ਫਤਿਹ ਕਰਨ ਜਾ ਰਿਹਾ? ਜੇਕਰ ਤੁਸੀਂ ਸਾਡੇ ਇਸ ਦਾਅਵੇ ਨਾਲ ਇਤਫਾਕ ਰੱਖਦੇ ਹੋ ਤਾਂ ਜ਼ਰੂਰ ਕਮੈਂਟ ਕਰਨਾ, ਜੇਕਰ ਤੁਸੀਂ ਨਹੀਂ ਰੱਖਦੇ ਤਾਂ ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਕਮੈਂਟ ਕਰਕੇ ਦੱਸਣਾ, ਕਿਉਂਕਿ ਬਹੁਤ ਸਾਰੇ ਸੱਜਣਾ ਦੇ ਕਮੈਂਟ ਆਉਂਦੇ ਆ ਜੀ ਇਹ ਤਾਂ ਪੇਡ ਖਬਰ ਹੋਊਗੀ ਜੀ, ਫਲਾਣੀ ਪਾਰਟੀ ਤੋਂ ਪੈਸੇ ਲੈ ਲਏ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੋ ਵੀ ਦੇਖਣ ਵਾਲੇ ਨੇ, ਕਿਸੇ ਵੀ ਪਾਰਟੀ ਤੋਂ, ਨਾ ਹੀ ਸ਼੍ਰੋਮਣੀ ਅਕਾਲੀ ਦਲ ਤੋਂ, ਨਾ ਹੀ ਕਾਂਗਰਸ ਤੋਂ, ਨਾ ਹੀ ਝਾੜੂ ਵਾਲਿਆਂ ਤੋਂ, ਨਾ ਹੀ ਬੀਜੇਪੀ ਤੋਂ 1 ਰੁਪਿਆ ਕਿਸੇ ਪਾਰਟੀ ਤੋਂ, ਕਿਸੇ ਕੈਂਡੀਡੇਟ ਤੋਂ ਨਹੀਂ ਲਿਆ। ਜੋ ਗਰਾਊਂਡ ਰਿਪੋਰਟਸ ਨੇ ਤੇ ਨਾਲ ਦੀ ਨਾਲ ਜਿਹੜੀਆਂ ਪਿਛਲੇ ਅੰਕੜੇ ਨੇ ਤੇ 2014 ਦੀ ਬਤੌਰ ਮੀਡੀਆ ਦੇ ਵਿੱਚ ਕੰਮ ਕਰਦੇ ਆ ਕਵਰਿੰਗ ਕੀਤੀ ਹੈ ਤੇ ਦੂਜੇ ਪਾਸੇ ਜਿਹੜੀ ਕਵਰੇਜ ਆ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਕੀਤੀ ਹੈ ਤੇ ਹੁਣ 2024 ਦੇ ਵਿੱਚ ਵੀ ਹੈ। ਇਸ ਤਰੀਕੇ ਦੇ ਨਾਲ ਤੀਜੀ ਇਹ ਲੋਕ ਸਭਾ ਹੈ ਜਦ ਮੀਡੀਆ ਦੇ ਵਿੱਚ ਕੰਮ ਕਰਦਿਆਂ ਨੂੰ ਵਿਚਰਦਿਆਂ ਸਮਾਂ ਹੋ ਗਿਆ ਤੇ ਪਿਛਲੇ ਅੰਕੜੇ ਕੀ ਕਹਿੰਦੇ ਨੇ, ਗਰਾਊਂਡ ਰਿਪੋਰਟਸ ਕੀ ਕਹਿੰਦੀਆਂ ਨੇ ਤੇ ਖੁਦ ਦਾ ਮੀਡੀਆ ਦੇ ਵਿੱਚ ਵਿਚਰਦਿਆਂ ਦਾ ਤਜਰਬਾ ਕੀ ਕਹਿੰਦਾ, ਉਸ ਦੇ ਆਧਾਰ ਤੇ ਤੁਹਾਨੂੰ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੇ ਕਮੈਂਟ ਕਰਦੇ ਹੋਏ ਜ਼ਰੂਰ ਆਪਣੀ ਰਾਏ ਆ ਜਿਹੜੀ ਉਹ ਸਾਂਝੀ ਕਰਨੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸਤਵਿੰਦਰ ਸ਼ੇਰਗਿੱਲ। ਅੱਜ ਗੱਲ ਦੁਆਬੇ ਦੇ ਦਿਲ ਜਲੰਧਰ ਦੀ ਕਰਾਂਗੇ। ਜਲੰਧਰ ਲੋਕ ਸਭਾ ਸੀਟ ਜਿਹੜੀ ਕਿ ਕਾਂਗਰਸ ਦਾ ਗੜ੍ਹ ਮੰਨੀ ਜਾਂਦੀ ਸੀ, ਇਸ ਰੀਤ ਨੂੰ